ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਪਿੰਡ ਆਇਆ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਖੀਰੀ ਵਹਿੜ ਆ, ਪੂਰੇ ਕਮਾਲ ਦੀ ਅੱਜ ਵਹਿੜ ਵੀਰ ਦੇ ਕੋਲ ਖੀਰੀ, ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਾ ਦੇਣਾ। ਤੇ ਇੱਕ ਆ ਗਈ ਜੇ ਗੱਭਣ ਤਿਆਰ ਹੀ ਆ ਹਿਸਾਬ ਨਾਲ ਕੋਈ ਦਸਾਂ ਕੁ ਦਿਨਾਂ ਦੀ, ਪੰਦਰਾਂ ਦੀ ਕੱਚੀ ਕੱਚੀ ਹਾਂਜੀ।
ਦਸ ਪੰਦਰਾਂ ਦਿਨਾਂ ਦੀ ਕੱਚੀ ਭਾਜੀ। ਹਾਂਜੀ, ਬਿਲਕੁਲ ਜਾਇਜ਼ ਰੇਟ ਦੇ।
ਤੇ ਮੁੱਲ ਇਹ ਵੀ ਨਿੱਕੇ ਨਿੱਕੇ ਮੁੱਲ ਤੇ ਦਵਾਉਣੀਆਂ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਹੀ, ਤੇ ਆਉਣ ਵਾਲੇ ਟਾਈਮ 'ਚ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ। ਠੀਕ ਠਾਕ, ਲਵਾਈ ਜਾਂਦੇ ਤੂਫਾਨ।
ਨਾ ਵਧੀਆ ਹੋ ਗਿਆ ਹੁਣ, ਚਲੋ ਕੰਮ ਚੱਲ ਪਿਆ ਤੇ ਆਹ ਤੇ ਪਿਛਲੀਆਂ ਘਲਤੀਆਂ ਜੇ ਫਿਰ
ਮੈਂ ਨਾ ਪੂਰਾ ਸਾਹ ਸੌਖਾ ਹੋਇਆ, ਹਿਸਾਬ ਲਾ ਲਓ ਹੁਣ। ਮੈਂ ਨਾ ਬਾਬੇ ਦੀ ਕਿਰਪਾ, ਉਹ ਤੋਂ ਬਾਅਦ ਮਾਲ ਬੜਾ ਵੇਚਿਆ ਵਾ। ਕੱਲ ਵਛੀ ਬੜੀ ਚੰਗੀ ਤੋਕੜ ਸੀ।
ਨਹੀਂ ਆਪਣੀ ਵੀਡੀਓ ਦਾ ਆਪਣੇ ਭਾਅ ਜਾਇਜ਼ ਹੁੰਦੇ ਨਾ ਵੀ ਚੈਨਲ ਤੇ, ਇਹ ਕਰਕੇ ਵੀਰ ਫਿਰ ਹਾਂ ਫੋ ਉਹ ਫੋਨ ਕਰ ਕਰਨਾ ਹੀ ਆਪਣੇ ਹਰੇਕ ਜਿੰਨੇ ਵੀ ਵਪਾਰੀ ਭਰਾ ਆ ਨਾ, ਆਪਣੇ ਚੈਨਲ ਤੇ ਮੁੱਲ ਜਾਇਜ਼ ਹੁੰਦੇ ਆ,
ਗਾਹਕ ਬਣੇ ਆ ਵੀਰ, ਇਦਾਂ ਹੀ ਵੀਡੀਓ ਪਾ ਦਿੰਦੀ ਆ, ਲੈ ਜਾਂਦੇ ਆ। ਹਾਂਜੀ, ਨਾਲੇ ਪਹਿਲੀ ਗੱਲ ਆਪਾਂ ਕੰਮ ਰੱਖਿਆ ਸਾਫ ਸੁਥਰਾ, ਐਵੇਂ ਗੰਦ ਵਾਲਾ ਕੰਮ ਨਹੀਂ ਕੀਤਾ।
ਸਾਫ ਸੁਥਰਾ। ਨਹੀਂ ਆਪਣੇ ਚੈਨਲ ਤੇ ਬੰਦੇ ਹੀ ਸਾਰੇ ਆਪਾਂ ਨਾ ਸਾਫ ਸੁਥਰੇ ਰੱਖੇ।
ਬਿਲਕੁਲ ਬਿਲਕੁਲ।
ਹਾਂਜੀ, ਤੇ ਇਹ ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ, ਪਿੰਡ ਆਪਣਾ ਜੇ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਨਾਮ ਦੱਸੋ ਆਪਣਾ। ਹਾਂਜੀ ਹਾਂਜੀ,
ਫੋਨ ਨੰਬਰ ਜੇ ਸੱਤ ਸੱਤ ਇੱਕ ਇੱਕ ਚੁਰਾਨਵੇਂ ਪਚੱਤਰ ਭਾਜੀ।
ਠੀਕ ਹੈ ਜੀ।
ਹਾਂਜੀ, ਇਹ ਤੇ WhatsApp ਚੱਲਦਾ ਤੇ ਬਟਾਲਾ ਆਪਾਂ ਨੂੰ ਲਾਗੇ ਪੈਂਦਾ ਵਾ ਚੀਮਾ ਸਾਹਿਬ, ਕੋਈ ਛੇ ਸੱਤ ਕਿਲੋਮੀਟਰ ਬਟਾਲਾ ਪੈਂਦਾ ਵਾ।
ਹਾਂਜੀ,
ਜਿਹੜਾ ਬਟਾਲੇ ਤੋਂ ਜਲੰਧਰ ਨੂੰ ਰੋਡ ਜਾਂਦਾ ਵਾ, ਉੱਥੇ ਅੱਡਾ ਆਉਂਦਾ ਅਚਲ ਸਾਹਿਬ ਅੱਡਾ, ਉਹਦੇ ਨਾਲ ਹੀ ਆ ਲਹਿੰਦੇ ਵਾਲੇ ਬੰਨੇ ਅੱਧਾ ਕਿਲੋਮੀਟਰ ਪਿੰਡ ਆਪਣਾ।
ਅਚਲ ਸਾਹਿਬ। ਹਾਂਜੀ
ਹਾਂਜੀ, ਕੋਈ ਵੀਰ ਆਪਣਾ ਐਡਰੈਸ, ਹਾਂਜੀ ਐਡਰੈਸ ਪਹਿਲਾਂ ਦੱਸ ਦੇ।
ਹਾਂਜੀ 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 ਆ ਕੋਈ ਵੀ ਵੀਰ ਹਾਂ ਐਡਰੈਸ ਚੰਗੀ ਤਰ੍ਹਾਂ ਸੁਣ ਲਏ। ਹਾਂਜੀ,
ਬਾਕੀ ਆਪਣੇ ਕੋਲ ਇੱਕ ਖੀਰੀ ਵੱਛੀ ਬਹੁਤ ਕਮਾਲ ਦੀ ਆ, ਬਹੁਤ ਜ਼ਿਆਦੀ ਚੰਗੀ ਆ।
ਲਓ ਜੀ, ਖੀਰੀ ਵਹਿੜ ਆ, ਬੜੇ ਕਮਾਲ ਦੀ, ਬੁਲਬੁਲ ਦਾ ਬੱਚਾ।
ਆ ਗੱਬਣ ਤੋਂ ਕਰ ਲੈਂਦੇ ਚੀਮਾ ਸਾਹਿਬ।
ਗ ਹਾਂਜੀ, ਗੱਬਣ ਤੋਂ ਸਟਾਰਟ ਕਰੋ, ਇਹ ਵੀ ਹਿਸਾਬ ਨਾਲ ਬੁਲਬੁਲ ਦਾ ਬੱਚਾ ਹੀ ਆ ਗੱਬਣ ਵੀ।
ਚਲੋ ਇਹ ਵੀ ਗਾ ਵੀ ਲੱਥਾਂ ਡੈ ਵੀ ਆ, ਲੈ ਜੂ ਕੋਈ ਚੀਮਾ ਸਾਹਿਬ ਦਸ ਬਾਰਾਂ ਦਿਨ ਲੈ ਜੂਗੀ, ਦਸ ਪੰਦਰਾਂ ਮੰਨ ਕੇ ਲੈ ਜਾ।
ਦਸ ਪੰਦਰਾਂ ਹੀ ਮੰਨ ਲਏ ਕੋਈ ਭਰਾ। ਹਾਂਜੀ
ਦੂਜਾ ਸੂਆ ਵੈੜ ਬਹੁਤ ਚੰਗੀ ਆ, ਰਿਕਾਰਡ ਪੰਦਰਾਂ ਸੋਲਾਂ ਕਿਲੋ ਦਾ ਦੱਸਿਆ ਘਰ ਵਾਲਿਆਂ ਨੇ, ਰਿਕਾਰਡ ਪੰਦਰਾਂ ਸੋਲਾਂ ਕਿਲੋ ਦਾ ਦੱਸਿਆ।
ਆ ਹਾਂਜੀ, ਰਾਜੀ ਰੂਜੀ ਆ ਪੂਰੀ, ਹੈ
ਬਾਕੀ ਠੰਡੀ ਬੜੀ, ਮੈਂ ਨਾ ਹੈਗੀ ਸੋਹਣੀ ਬੜੀ ਆ, ਵੈੜ ਰਾਜੀ ਆ ਪੂਰੀ।
ਪੂਰੀ ਗੋਲ ਬਟੋਲ ਜੀ ਆ। ਹਾਂਜੀ, ਲਓ ਜੀ, ਐਂ ਪੂਰੀ ਹਿਸਾਬ ਨਾਲ ਫੇਸਬੁੱਕ ਦੀ ਪੂਰੀ ਗੋਲ ਮਟੋਲ ਜੀ ਵੈੜ ਬਣੀ ਜੇ, ਕਿਉਂਕਿ ਦੁੱਧ ਚੰਗਾ ਚਵਾ ਜੂਗੀ।
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਰਿਹਾ ਆਂਦੇ।
ਠੀਕ ਹੈ ਜੀ।
ਹਾਂਜੀ,
ਲਓ ਜੀ ਵੀਰ ਜੀ, ਐਂ ਰਾਜੀ ਰੂਜੀ ਆ ਪੂਰੀ।
ਤੇ ਥਣਾ ਦੀ ਆਪਣੀ ਬਿਲਕੁਲ ਪੂਰੀ ਗਰੰਟੀ ਹੋਊਗੀ ਚੀਮਾ ਸਾਹਿਬ, ਪੂਰੀ ਸਾਰੇ ਕੋਈ ਚੀਜ਼ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਹਾਨੇ ਬਹੂਨੇ ਢਿੱਲਾਂ ਜੇ, ਕੋਈ ਦਸ ਪੰਦਰਾਂ ਦਿਨ ਲੈ ਜੂਗੀ ਭਰਦਿਆਂ ਭੁਰਦਿਆਂ।
ਘਰ ਵਾਲੇ ਕਹਿੰਦੇ, ਉਹ ਆਂਦੇ ਵੀ ਪੈਰ ਤੇ ਦੁੱਧ ਲਾ ਲੈਂਦੀ, ਹਫਤੇ ਦੇ ਵਿੱਚ ਬਹਾਨਾ ਭਰ ਲੈਂਦੀ ਆ।
ਆਹ ਪਸ਼ੂ ਹਰੇਕ ਪਸ਼ੂ ਦਾ।
ਬਾਕੀ ਆਹ ਵੇਖੋ ਹੁਣ ਲਾਏ ਪੈਣ ਡੈ ਪਈ ਆ, ਆਹ ਵੇਖੋ ਹੁਣ ਐ ਡੈ ਪਈ, ਹੁਣ ਲਾਏ ਪੈ ਰਾਜੀ ਪੂਰੀ, ਬਾਕੀ ਜਾਤ ਨਸਲ ਵਾਲੀ ਆ ਚੀਮਾ ਸਾਹਿਬ।
ਹਾਂਜੀ ਹਾਂਜੀ, ਤੇ ਹੈ ਰਾਜੀ ਰੂਜੀ ਆ ਤੇ ਚੰਗੇ। ਹਾਂਜੀ, ਤੇ ਮੁੱਲ ਨਿੱਕਾ ਜਿਹਾ ਕਰ ਦਈਏ ਤਾਂ ਜਾਇਜ਼ ਜਾਇਜ਼ ਦੇਣ ਲੈਣ ਵਾਲੇ।
ਹਾਂਜੀ, ਮੁੱਲ ਜੇ ਤੇ ਵੱਛੀ ਪੂਰੀ ਤਿਆਰ ਦੇਣਾ ਤੇ ਹੁੰਦੀ ਫਿਰ ਤਾਂ ਤੁਹਾਨੂੰ ਵੱਛੀ ਪੰਜਾਹ ਹਜ਼ਾਰ ਦੀ ਸੀ,
ਨਹੀਂ ਪੰਜਾਹ ਪੰਜਾਹ ਆਪਣਾ ਚੈਨਲ ਤੇ ਇੰਨੇ ਮਹਿੰਗੇ ਪਵਾਈ ਦੇ ਨੇ, ਤੈਨੂੰ ਪਤਾ ਤਾਂ ਹੈਗਾ।
ਵੱਛੀ ਦੇ ਦੀ ਹੁਣ ਚਾਲੀ ਹਜ਼ਾਰ ਦੀ।
ਨਹੀਂ ਅੰਦਰ ਕਰੋ ਇਹਨੂੰ,
ਅੰਦਰ ਕਿੰਨੀ ਕਰਦੀ ਹੈ? ਅਠੱਤੀ ਦੀ ਦੇ ਦਈਏ।
ਨਹੀਂ ਹੋਰ ਕਰਨੀ ਪੈਣੀ ਆ।
ਹਾਂਜੀ, ਤੁਸੀਂ ਦੱਸ ਦਿਓ ਇੱਕ ਵਾਰੀ ਫਿਰ ਚਲੋ ਪੱਕੀ ਯਾਰੀ ਫਾਈਨਲ ਕਰ ਦਿਓ, ਜੇ ਚੋਂ ਛੋੜ ਹੀ ਕਰਨੀ ਸੌ।
ਕਰਦਾ ਫਿਰ ਮੈਂ ਇੱਕ ਵਾਰੀ। ਲਓ ਜੀ ਵੀਰ ਜੀ, ਪੈਂਤੀ ਹਜ਼ਾਰ ਦੀ ਵੱਛੀ ਹੋ ਗਈ ਜੇ।
ਚਲੋ ਦੇ ਦਾਂਗੇ ਚੀਮਾ ਸਾਹਿਬ।
ਤੇ ਕੋਈ ਵੀ ਭਰਾ ਪਹਿਲਾਂ ਚੈੱਕ ਕਰ ਲੈ ਵੀ ਵੱਛੀਆਂ ਮਿਲਦੀਆਂ ਨੇ ਜੇ, ਕਹੋਗੇ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਮੁੱਲ।
ਮੈਂ ਨਾ ਕੋਈ ਇੱਥੇ ਆਣ ਕੇ ਇੱਕ ਵੀ ਐਬ ਨਹੀਂ ਵੈੜ ਚ ਹੈਗਾ।
ਹਾਂਜੀ
ਥਣਾ ਦੀ ਆਪਣੀ ਗਰੰਟੀ ਹੈ ਭਾਜੀ, ਸੂਣ ਤੱਕ ਥਣਾ ਦੀ ਗਰੰਟੀ ਦਵਾਂਗੇ।
ਠੀਕ ਆ। ਹਾਂ, ਸੂਣ ਤੱਕ, ਸੂਣ ਤੋਂ ਬਾਅਦ ਤੇ ਚਲੋ ਕਿੱਦਾਂ ਵੀ ਆ, ਘਰ ਵਾਲਿਆਂ ਦੀ ਆਪਣੀ ਜ਼ਿੰਮੇਵਾਰੀ।
ਹਾਂਜੀ ਹਾਂਜੀ, ਉਹ ਜਿੱਦਾਂ ਦੀ ਵੀ ਨਿਕਲੇ ਬਾਅਦ ਚੋਂ ਕੋਈ ਨਹੀਂ, ਸੂਣ ਤੱਕ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਠੀਕ ਹੈ ਜੀ।
ਬਾਕੀ ਅੱਜ ਆ ਕੇ ਚੀਮਾ ਸਾਹਿਬ ਪਟੋਲਾ ਹੀ ਲਿਆਂਦਾ ਜੀ।
ਲਓ ਜੀ, ਬੁਲਬੁਲ ਦਾ ਬੱਚਾ, ਫਾਰਮ ਵਾਲੀ ਵੱਛੀ ਜੇ। ਬਾਕੀ ਇਹਦੀ ਇਹਦੀ ਵੀਡੀਓ ਵੀਰ ਕੋ ਬਕਾਇਦਾ ਹੈਗੀ ਆ ਵੱਛੀ ਦੀ।
ਜਿਹੜਾ ਲੈ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਣੀ ਅੱਜ।
ਠੀਕ, ਹਾਂਜੀ,
ਤਾਂ ਉਹ ਵੱਛਾ ਵੇਖੋ, ਇਹਨੇ ਜੇ ਕਦੇ ਵੱਛੀ ਦਿੰਦੀ ਨਾ ਤੇ ਬਹੁਤੇ ਕਮਾਲ ਦੀ ਉਸੇ ਰੰਗ ਦੀ ਵੱਛੇ ਕਿਤੇ ਵੱਛ ਦਿੱਤਾ ਹੀ ਵੱਛਾ ਇਹਨੇ।
ਠੀਕ ਹੈ ਜੀ,
ਜੇ ਕਦੇ ਵੱਛੀ ਹੁੰਦੀ, ਬੜੇ ਉਹਨਾਂ ਟੀਕਾ ਬੜੇ ਟੌਪ ਦਾ ਲਵਾਇਆ ਸੀ ਫਾਰਮ ਵਾਲਿਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਫਾਰਮ 'ਚ ਵੱਛੀ ਲਈ ਬਹੁਤੇ ਕਮਾਲ ਦੀ ਚੀਮਾ ਸਾਹਿਬ। ਹੁਣ ਵੱਛੀ ਥੱਲੇ ਤੇਰਾਂ ਕਿਲੋ ਦੁੱਧ ਤਿਆਰ ਜੇ ਪੂਰਾ, ਤੇਰਾਂ ਕਿਲੋ ਰੈਡੀ ਆ, ਪੱਕਾ ਦੁੱਧ ਲੀਟਰ ਵਾਲਾ ਹੋਊਗਾ ਤੇਰਾਂ ਕਿਲੋ।
ਠੀਕ ਹੈ। ਤੇਰਾਂ ਕਿਲੋ ਤਿਆਰ ਆ। ਹਾਂ, ਕੋਈ ਵੀ ਭਰਾ ਆਪਣੀ ਤਸੱਲੀ ਕਰ ਲੇ ਫਿਰ ਵੀ, ਜਿੱਦਾਂ ਵੀ ਚੋਚਵਾ ਲਵੇ, ਹੈ ਬੜੇ ਕਮਾਲ ਦੀ ਜੇ।
ਹਾਂਜੀ, ਮੈਂ ਨਾ ਵੱਛੀ ਖੀਰੀ ਖੀਰੀ ਨਗੀਨਾ ਵਾ ਚੀਮਾ ਸਾਹਿਬ, ਨਗੀਨਾ ਇੱਕ ਸਮਝ ਲਓ ਵੀ ਜਿਹੜਾ ਦਾ ਦੰਦ ਵਿਖਾਲਦੀ ਹੈ, ਜੇ ਕੋਈ ਦੰਦ ਨਹੀਂ ਜੇ ਤੋੜਿਆ।
ਦੰਦੋਂ ਖੀਰੀ ਹੈ ਨਾ ਵੀਰ ਜੀ? ਠੀਕ ਹੈ। ਲਓ ਜੀ, ਲਓ ਜੀ, ਪਿਓਰ ਖੀਰੀ ਜੇ।
ਹਾਂਜੀ, ਜਿਹੜਾ ਤਾਂ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਣੀ ਅੱਜ।
ਹਾਂਜੀ, ਠੀਕ ਹੈ ਵੀਰ ਜੀ। ਲੈ
ਮੇਲਾ ਲੁੱਟਣ ਵਾਲੀ ਗੱਲ। ਵੱਛੀ ਵੇਖੋ ਗੋਲ ਮਟੋਲ, ਸੋਹਣੀ ਸੁਨੱਖੀ, ਆੜਤੀਆਂ ਦੇ ਸਰਾਣੇ ਵਾਂਗੂ ਤੁਰਦੀ ਚੀਮਾ ਸਾਹਿਬ।
ਹੂੰ, ਠੀਕ ਹੈ। ਥਣ ਲੇਵੇ ਦੀ ਚੰਗੀ ਆ। ਠੀਕ ਹੈ ਜੀ, ਹਾਂਜੀ ਹਾਂਜੀ। ਲਓ ਜੀ, ਪੂਰੇ ਕਮਾਲ ਦੀ ਆ।
ਵੇਖੋ ਵੱਛੀ ਐ ਪੰਡਾਂ ਪਾਈਆਂ ਵੈੜ ਨੇ, ਪੰਡਾਂ ਹੀ।
ਓਏ ਆਪਣੇ ਚੈਨਲ ਤੇ ਕੋਸ਼ਿਸ਼ ਇਹ ਹੁੰਦੀ ਆ ਵੀ ਸਾਫ ਸੁਥਰੇ
ਜਾਨਵਰ ਭਾਵੇਂ ਇੱਕ ਪਾਈਏ ਦੋ ਪਾਈਏ, ਪਾਉਣੇ ਸੋਹਣੇ ਆ, ਅਗਲੇ ਦੇ ਕਿੱਲੇ ਦੇ ਮਾਲ ਸੋਹਣਾ ਲੱਗੇ ਬੱਜਾ।
ਸੋਹਣੇ ਆ, ਸੋਹਣਾ ਲੱਗੇ ਬੱਜਾ। ਹਾਂਜੀ, ਠੀਕ ਹੈ ਜੀ।
ਇੱਕ ਵਾਰੀ ਫੇਰ ਤੋਰ ਕੇ ਵਿਖਾ ਦਈਏ ਚੀਮਾ ਸਾਹਿਬ, ਵਿਖਾ ਦਈਏ ਵੱਛੀ ਨੇ ਚੰਗੀ ਤਰ੍ਹਾਂ। ਇਧਰੋਂ ਇਹ ਥਣ ਵਿਖਾਓ ਇੱਥੋਂ ਜਰਾ।
ਨਹੀਂ, ਥਣ ਥੁਣ ਤੇ ਬੜੇ ਕਮਾਲ ਦਾ ਕੁਆਲਿਟੀ ਬੜੀ।
ਮੈਂ ਨਾ ਬਹੁਤੀ ਚਵਾਈ ਬੜੀ ਵੱਛੀ ਦੀ, ਵੇਖੋ ਬਰੀਡ ਵੱਛੀ ਦੀ ਚੈੱਕ ਕਰਾਓ, ਮਾਰੋ ਮਗਰ ਲੇਵੇ ਦੇ ਜਰਾ ਵੱਛੀ ਦੇ,
ਹਾਂਜੀ, ਠੀਕ ਹੈ ਇਹ ਪੂਰੇ ਚੰਗੇ ਆਰਡਰ ਦੀ ਆ।
ਬਹੁਤੀ ਜ਼ਿਆਦੀ ਵੱਛੀ ਚੰਗੀ ਹੈ।
ਠੀਕ ਹੈ, ਪੂਰਾ ਬੁਲਬੁਲ ਦਾ ਬੱਚਾ ਆ।
ਬਾਜ ਦਾ ਬੱਚਾ ਹੀ ਆ ਚੀਮਾ ਸਾਹਿਬ।
ਹਾਂਜੀ ਹਾਂਜੀ,
ਇਹ ਵੱਛੀ ਨੇ ਅੱਜ ਵੇਖੋ ਇੱਕ ਫੋਨ ਦੇ ਵਿੱਚ ਪੰਜਾਹ ਪੰਜਾਹ ਫੋਨ ਕਰਾਉਣੇ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ ਜੀ ਇਦਾਂ ਦੀਆਂ ਵੈਸੇ ਨਾ ਘੱਟ ਵੱਧ ਹੀ ਕਿਤੇ ਕਿਤੇ ਟਾਵਾਂ ਹੀ ਪੀਸ ਹੁੰਦਾ ਆ।
ਇਹ ਤੇ ਚੀਮਾ ਸਾਹਿਬ ਦਸ ਵੀਹ ਪਿੰਡ ਫਿਰੀਏ ਫੇਰ ਬਾਜ ਦਾ ਬੱਚਾ ਲੱਭਦਾ ਵਾ।
ਠੀਕ ਹੈ ਜੀ।
ਬਾਕੀ ਵੱਛੀ ਸੋਹਣੀ ਬੜੀ ਆ, ਕੋਈ ਵੱਛੀ ਦੀ ਬਿਊਟੀ ਬੜੀ ਆ।
ਹਾਂਜੀ
ਵੱਛੀ 'ਚ ਕੋਈ ਵੱਛੀ 'ਚ ਨਿੰਦ ਨਹੀਂ ਸਕਦਾ ਬੈਠ ਦੂੰਗੇ, ਵੱਛੀ ਕੋ ਨਿੰਦੇਗਾ ਨਹੀਂ।
ਹਾਂਜੀ, ਤੇ ਕਿੰਨੇ ਦੀ ਕਰ ਦਈਏ ਜਾਇਜ਼ ਜੀ? ਠੀਕ ਹੈ ਜੀ।
ਹਾਂਜੀ
ਤੇ ਕਿੰਨੇ ਦੀ ਕਰ ਦਈਏ?
ਚੀਮਾ ਸਾਹਿਬ, ਵੱਛੀ ਵਿਕਦੀ ਆ ਪੰਜਾਹ ਦੀ ਵਿਕਦੀ ਆ, ਪਚਵੰਜਾ ਦੀ ਵਿਕਦੀ, ਪਰ ਆਪਾਂ ਆਪਾਂ ਜਾਇਜ਼ ਲਈ ਜਾਇਜ਼ ਦੇਣੀ।
ਨਹੀਂ, ਜਾਇਜ਼ ਜੀ ਕਰ ਦਈਏ, ਜਾਇਜ਼ ਜੀ।
ਵੱਛੀ ਦੇ ਦਈਏ ਬਤਾਲੀ ਹਜ਼ਾਰ ਦੀ,
ਨਹੀਂ ਕਰੋ, ਚਾਲੀ ਤੋਂ ਅੰਦਰ ਲੈ ਕੇ ਮੈਂ ਦੇਣਾ।
ਚਾਲੀ ਚੋਂ ਦੋ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਚਲੋ ਕੋਈ ਨਹੀਂ, ਥੋੜ੍ਹਾ ਬਹੁਤਾ ਮਾਨਤਾਨ ਹੋਰ ਕਰ ਦਿਓ।
ਬਾਕੀ ਫੋਨ ਲਾਵੇ ਮੇਰਾ ਵੀਰ ਮੋੜ ਦੇ ਕਿਸੇ ਨੂੰ, ਤੇਰਾਂ ਕਿਲੋ ਦੁੱਧ ਰੈਡੀ ਆ, ਤੇ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੈ ਚੋ ਚਵਾ ਕੇ।
ਹਾਂਜੀ, ਤੇਰਾਂ ਕਿੱਲੋ ਦੀ ਕੋਈ ਭਰਾ ਤਸੱਲੀ ਕਰ ਲੇ।
ਹਾਂਜੀ, ਬਾਕੀ ਇੱਕ ਗੱਲ ਹੋਰ ਦੱਸ ਦਈਏ, ਬੱਚਾ ਨਹੀਂ ਜੇ ਥੱਲੇ ਛੱਡੀਦਾ।
ਠੀਕ
ਪਹਿਲਾਂ ਗੱਲ ਦੱਸ ਦਈਏ ਬੱਚੇ ਨੂੰ, ਕਿਉਂ ਵੀ ਫਾਰਮ ਚੋਂ ਲਈ ਬੱਚੇ ਨੂੰ ਉਹਨਾਂ ਨੇ ਦੁੱਧ ਨਿੱਪਲ ਤੇ ਲਾਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਿੱਪਲ ਤੇ ਇਹਨੂੰ ਵੱਛੀ ਨੂੰ ਇਦਾਂ ਚੋ ਲੈਣਾ ਪਰ ਆਪਾਂ
ਹਾਂ, ਫਾਰਮ ਚੋਂ ਇਹਦੀ ਵੀਡੀਓ ਵੀਡੀਓ ਦੋ ਦੋ ਗਾਵਾਂ ਵੀਰ ਨੇ ਲਿਆਂਦੀਆਂ।
ਸਾਰੀ ਉੱਥੇ ਡਿਟੇਲ ਜਿੱਥੋਂ ਆਈ ਉੱਥੋਂ ਉੱਥੋਂ ਤੱਕ ਲੈ ਜਾਂਗੇ। ਜੇ ਸਾਨੂੰ ਕਿਸੇ ਤੇ ਯਕੀਨ ਨਹੀਂ ਨਾ, ਕੋਈ ਮੇਰਾ ਵੀਰ ਇਹ ਨਾ ਕਵੇ ਇਹਦੇ ਮਗਰ ਬੱਚਾ ਲਾਵਾਂ ਲਾਇਆ ਵਾ, ਬੱਚਾ ਇਹਦਾ ਵਾ, ਪਰ ਉਹਨਾਂ ਜਿੱਦਾਂ ਬੱਚੇ ਮਗਰ ਰੱਖੇ ਉਦਾਂ ਹੀ ਉਹਨਾਂ ਨੇ ਕਿਹਾ ਵੀ ਆਪਾਂ ਨਿੱਪਲ ਨਾਲ ਦੇਣ।
ਹਾਂ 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 ਹਾਂ, ਕੋਈ ਆਪਣੀ ਤਸੱਲੀ ਕਰ ਸਕਦਾ ਫਿਰ ਵੀ ਭਰਾ।
ਤਸੱਲੀ ਕਰ ਲੈ ਮੇਰਾ ਵੀਰ ਕੋਈ ਆਪਣੀ।
ਠੀਕ ਹੈ, ਬਾਕੀ ਦੁੱਧ ਸੂਈ ਨੇ ਦੇਣਾ, ਦੂਜੀ ਨੇ ਤਾਂ ਦੇ ਨਹੀਂ ਦੇਣਾ।
ਹਾਂਜੀ ਵੀਰ ਜੀ, ਵੱਛੀ ਆਪਾਂ ਕੋਈ ਵੱਛੀ ਓਰੀਜਨਲ ਵੱਛੀ ਆ, ਕੋਈ ਉਦਾਂ ਦੀ ਵੱਛੀ ਨਹੀਂ।
ਠੀਕ, ਹਾਂਜੀ ਹਾਂਜੀ, ਚਲੋ ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਸੂਈਆਂ ਸੂਈ ਆਪਣੀ ਚੋ ਚਵਾ ਕੇ ਤੇ ਹਾਂਜੀ ਗੱਭਣ ਮੇਰੇ ਭਰਾ ਪਾਸ ਕਰ ਲੈਣ।
ਤਸੱਲੀ ਕਰਕੇ ਖੜੋ ਵੱਛੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਠੀਕ ਹੈ ਵੀਰ ਜੀ।